ਖਾਲਸਾ ਜੀ, ਲੂਣ ਭਾਵੇਂ ਥੋੜਾ ਹੋਵੇ ਤੇ ਭਾਵੇਂ ਜ਼ਿਆਦਾ, ਲੂਣ ਖਾਧੇ ਦੀ ਲਾਜ ਹੁੰਦੀ ਹੈ, ਸ਼ਰਮ ਹੁੰਦੀ ਹੈ। ਹੁੰਦੀ ਬੰਦਿਆਂ ਨੂੰ, ਹੁੰਦੀ ਮਰਦਾਂ ਨੂੰ, ਇਖਲਾਕੀ ਲੋਕਾਂ ਨੂੰ ਲੂਣ ਦੀ ਸ਼ਰਮ ਹੁੰਦੀ ਆ। ਅੱਜ ਦੇ ਜ਼ਮਾਨੇ 'ਚ ਜਿਹਦਾ ਖਾਈਏ ਉਹਨੂੰ ਭੰਡੀ ਦਾ ਇਦਾਂ ਹੋਣ ਡਿਆ ਵਾ, ਮੂੰਹ ਤੇ ਕੁਝ ਹੋਰ ਤੇ ਪਿੱਛੋਂ ਕੁਝ ਹੋਰ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੁਕਮ ਹੈ, ਜਾ ਕਾ ਲੂਣ ਖਾਈਏ ਤਾਂ ਕਿ ਆਗੇ ਹੋਏ ਮਰੀਐ। ਜਿਹਦਾ ਵੀ ਲੂਣ ਖਾ ਲਿਆ, ਲੂਣ ਹਰਾਮ ਨਹੀਂ ਕਰਨਾ। ਅੱਜ ਦੇ ਜ਼ਮਾਨੇ 'ਚ ਲੋਕ ਕਰਦੇ ਹਰਾਮ ਆ। ਜਿਹਦਾ ਲੂਣ ਖਾ ਲੈਂਦੇ, ਚੰਗਾ ਭੇਤ ਪਾ ਲੈਂਦੇ, ਮੁੜ ਕੇ ਜੜ੍ਹਾਂ 'ਚੋਂ ਵੱਢਦੇ। ਸਿਆਣਿਆਂ ਦੀ ਇੱਕ ਕਹਾਵਤ ਹੁੰਦੀ ਸੀ ਵੀ ਢਾਈ ਘਰ ਤੇ ਡੈਣ ਵੀ ਬਖਸ਼ਦੀ ਆ। ਉਹ ਕਹਾਵਤ ਉਦੋਂ ਹੀ ਹੁੰਦੀ ਸੀ ਜਦੋਂ ਸਿਆਣਿਆਂ ਬਣਾਈ ਸੀ। ਹੁਣ ਨਹੀਂ ਕੋਈ ਕਿਸੇ ਨੂੰ ਵੀ ਬਖਸ਼ਦਾ। ਉਹ ਢਾਈ ਘਰ ਹੁੰਦੇ ਕਿਹੜੇ ਨੇ? ਇੱਕ ਘਰ ਦਾਦਕਿਆਂ ਦਾ, ਜਿੱਥੇ ਦਾ ਸਾਡਾ ਪਿਤਾ ਹੋਊਗਾ। ਦੂਜਾ ਘਰ ਸਾਡੇ ਨਾਨਕਿਆਂ ਦਾ, ਜਿੱਥੋਂ ਸਾਡੀ ਮਾਤਾ ਆਈ। ਤੇ ਅੱਧਾ ਘਰ ਹੁੰਦਾ ਵਾ ਭੂਆ ਦਾ, ਜਿੱਥੇ ਖੂਨ ਦਾ ਰਿਸ਼ਤਾ ਹੁੰਦਾ ਹੈ। ਕੋਈ ਮਾੜੇ ਤੋਂ ਮਾੜਾ ਬੰਦਾ ਵੀ ਹੋਵੇ, ਇਹ ਢਾਈ ਘਰ ਬਖਸ਼ਦਾ ਆ, ਭਈ ਇੱਥੇ ਨਹੀਂ ਮਾੜਾ ਕੰਮ ਕਰਨਾ। ਹੁਣ ਕੌਣ ਬਖਸ਼ਣ ਡਿਆ ਦੱਸੋ ਹਾਂ ਭਲਾ? ਪੁਰਾਣੇ ਜ਼ਮਾਨੇ 'ਚ ਭੈਣਾਂ ਹਿੱਸਾ ਲੈਣ ਨਹੀਂ ਆਉਂਦੀਆਂ ਹੁੰਦੀਆਂ। ਤੇ ਮੈਂ ਨਾ ਇਹ ਗੱਲ ਕਿਤੇ ਕਹੀ ਆ ਤੇ ਵਾਹਵਾ ਦੁਨੀਆ ਨੇ ਵੇਖੀ ਆ, ਤੇ ਕਈਆਂ ਮੈਨੂੰ ਆਖਿਆ ਬਾਬਾ ਜੀ, ਮੈਨੂੰ ਲੱਗਦਾ ਭੈਣਾਂ ਹੀ ਆਖਿਆ ਹੂ, ਔਖੀਆਂ ਹੋ ਗਈਆਂ। ਆਂਦੀਆਂ ਬਾਬਾ ਜੀ ਵੀਰ ਕਿਹੜੇ ਹੁਣ ਦੁੱਖ ਸੁੱਖ 'ਚ ਆਉਂਦੇ, ਫਿਰ ਹਿੱਸਾ ਲੈ ਕੇ ਬੰਨੇ ਹੁੰਦੀਆਂ। ਤੇ ਮੈਂ ਆਖਿਆ ਵੀ ਤੁਸੀਂ ਮੇਰੇ ਵੱਲੋਂ ਹਿੱਸਾ ਲਓ, ਜੋ ਮਰਜ਼ੀ ਲਓ, ਢੱਠੇ ਖੂਹ 'ਚ ਪਾਓ। ਉਹ ਗੱਲ ਸੱਚੀ ਹੋ ਗਈ ਵੀ ਡੈਣ ਢਾਈ ਵੀ ਨਹੀਂ ਬਖਸ਼ਣ ਡਈ ਹੁਣ। ਐਡਾ ਕਾਲ ਦਾ ਪਹਿਰਾ ਸਖਤ ਹੋ ਗਿਆ, ਹੁਣ ਢਾਈ ਘਰ ਵੀ ਨਹੀਂ ਬਖਸ਼ਣ ਡਈ। ਭਰਾ ਭਰਾ ਦਾ ਵੈਰੀ ਆ, ਪੁੱਤ ਪਿਓ ਤੋਂ ਬਾਗੀ ਆ, ਧੀ ਨੂੰ ਘੂਰ ਕਿਸੇ ਦੀ ਨਹੀਂ, ਤੇ ਮਾਂ ਪਿਓ ਦੀ ਕੋਈ ਸ਼ਰਮ ਹਯਾ ਨਹੀਂ ਰੱਖਦਾ। ਹੁਣ ਡੈਣ ਵੀ ਜਿਆਦੀ ਜੋਰਾਂ ਤੇ ਚੜ ਗਈ ਫਿਰ। ਪਰ ਖਾਲਸਾ ਜੀ ਚੇਤਾ ਰੱਖੀਏ, ਇਹੋ ਜਿਹੇ ਦੌਰ ਨੇ ਮਾੜੀ ਸਿੱਖਿਆ ਹੀ ਦੇਣੀ ਚੰਗੀ ਨਹੀਂ। ਤੁਸੀਂ ਜਿੰਨੇ ਵੀ ਸਿਆਣੇ ਬੰਦੇ ਬੈਠੇ, ਇੱਕ ਗੱਲ ਧਿਆਨ ਨਾਲ ਸੁਣੋ। ਅੱਜ ਜਿਨ੍ਹਾਂ ਨਾਲ ਤੁਹਾਡੀ ਨਹੀਂ ਨਾ ਬਣਦੀ, ਤੁਸੀਂ ਨਹੀਂ ਕਵਾਉਂਦੇ, ਬੱਚੇ ਵੇਂਹਦੇ ਨੇ ਵੀ ਬਾਪੂ ਅੱਗੇ ਉਹ ਬੰਦਾ ਔਖਾ ਹੋਇਆ ਸੀ, ਬਾਪੂ ਨਹੀਂ ਉਹਨੂੰ ਕਵਾਉਂਦਾ, ਮੁੜ ਕੇ ਮੁੰਡੇ ਨੇ ਵੀ ਨਹੀਂ ਕਵਾਉਣਾ। ਤੁਹਾਡੀ ਇੱਕ ਗੱਲ ਗਾ ਪੁਸ਼ਤਾਂ ਤੀਕ ਤੁਰ ਪੈਣੀ ਹੈ। ਤੇ ਜੇ ਸੁਲ੍ਹਾ ਕਰਕੇ ਗੱਲ ਮੁੱਕਦੀ ਹੋਵੇ ਤੇ ਨਿਆਣਿਆਂ 'ਚ ਉਹ ਲੜਾਈ ਝਗੜੇ ਨਹੀਂ ਜਾਂਦੇ। ਤੇ ਜੇ ਆਪਾਂ ਕਹਾਂਗੇ ਪੁੱਤਰਾ ਇਹਨੇ ਮਾੜਾ ਕੀਤਾ ਸੀ, ਚੇਤਾ ਰੱਖੀਓ, ਗਾਂਹ ਚੇਤਾ ਰੱਖੂ, ਨਵਾਂ ਹੀ ਜੱਬ ਖੜਾ ਕਰੂ। ਸਿਆਣੇ ਲੋਕ ਝੰਜਟ ਮੇਟਦੇ ਆ, ਪਾਉਂਦੇ ਨਹੀਂ। ਸਿਆਣੇ ਲੋਕਾਂ ਦੀਆਂ ਕਿਆ ਹੀ ਬਾਤਾਂ ਆ। ਖਾਲਸਾ ਜੀ, ਹੁਣ ਚੌਧਰੀ ਨੱਥੇ ਤੇ ਆਫਤ ਆਈ ਹੋਈ ਸੀ, ਧਰਮ ਸੰਕਟ ਬਣ ਗਿਆ ਸੀ। ਆਪਣੇ ਮਨ ਨਾਲ ਸੋਚਦਾ ਜਾਂਦਾ ਵੀ ਹੁਣ ਮੰਨਾਂ ਕਿਹਦੀ, ਨੂਰਦੀਨ ਦੀ ਮੰਨਾਂ ਕਿ ਮਤਾਬ ਸਿੰਘ ਦੀ ਮੰਨਾਂ। ਕਰਦਾ ਕਰਦਾ ਭਾਈ ਰਾਏ ਸਿੰਘ ਦੇ ਘਰ ਜਾ ਵੜਿਆ। ਛੋਟਾ ਜਿਹਾ ਬਾਲ ਸੀ, ਉਹਨੇ ਵੇਖਿਆ ਤਾਇਆ ਜੀ ਆਏ ਆ, ਉਹ ਜਾ ਕੇ ਪੁੱਛਣ ਚੰਬੜ ਗਿਆ।
ਚੌਧਰੀ ਨੱਥੇ ਨੇ ਘੁੱਟ ਕੇ ਕਲੇਜੇ ਨਾਲ ਲਾਇਆ। ਕਲੇਜੇ ਨਾਲ ਲਾਉਂਦਿਆਂ ਉਹਨੂੰ ਐਂ ਜਾਪਿਆ ਜਿਵੇਂ ਰਾਏ ਸਿੰਘ ਨਹੀਂ, ਮਤਾਬ ਸਿੰਘ ਹੀ ਜੱਫੀ ਪਾ ਕੇ ਕਹਿੰਦਾ ਹੋਵੇ, ਨੱਥਿਆ ਪਰਖਾਂ ਮਰਦਾਂ ਦੀਆਂ ਹੁੰਦੀਆਂ ਹੀ, ਵੇਖੀ ਡੋਲ ਨਾ ਜਾਈ। ਉਹਨੂੰ ਐ ਪ੍ਰਤੀਤ ਹੋਇਆ। ਉਹਨੇ ਘੁੱਟ ਕੇ ਰਾਏ ਸਿੰਘ ਕਲੇਜੇ ਲਾਇਆ ਤੇ ਕੁੱਛੜ ਚੁੱਕਿਆ ਲੈ ਕੇ ਆਪਣੇ ਘਰ ਆ ਗਿਆ। ਜਦੋਂ ਘਰ ਆਇਆ ਤੇ ਆਪਣੇ ਪੁੱਤਰ ਨੂੰ ਕਹਿਣ ਲੱਗਾ, ਪੁੱਤਰਾ ਇਹ ਕੌਣ ਆ? ਚੌਧਰੀ ਨੱਥੇ ਦੇ ਪੁੱਤ ਨੇ ਆਖਿਆ, ਪਿਤਾ ਜੀ ਆ ਵੀ ਗੱਲ ਪੁੱਛਣ ਵਾਲੀ ਵੀ ਇਹ ਕੌਣ ਆ? ਇਹ ਮੇਰਾ ਭਰਾ ਵਾ, ਭਾਈ ਮਤਾਬ ਸਿੰਘ ਦਾ ਪੁੱਤਰ ਆ, ਮੇਰਾ ਭਰਾ ਵੇ। ਚੌਧਰੀ ਨੱਥੇ ਨੇ ਆਖਿਆ, ਪੁੱਤਰਾ ਫਿਰ ਅੱਜ ਤੈਨੂੰ ਇੱਕ ਸਵਾਲ ਪੁੱਛਣਾ ਹੈ। ਉਹ ਬੱਚਾ ਕਹਿਣ ਲੱਗਾ, ਪਿਤਾ ਜੀ ਪੁੱਛੋ। ਚੌਧਰੀ ਨੱਥੇ ਨੇ ਆਖਿਆ, ਪੁੱਤਰਾ ਇਹ ਬੱਚਾ ਹੋਵੇ ਤੇਰੇ ਕੋਲ, ਕੋਈ ਤੈਨੂੰ ਆਣ ਕੇ ਪੁੱਛੇ ਵੀ ਇਹ ਮੈਨੂੰ ਦੇ ਦੇ, ਦਵੇਂਗਾ? ਉਹਨੇ ਆਖਿਆ, ਜੀ ਪੁੱਛਦਾ ਕੌਣ ਆ? ਚੌਧਰੀ ਨੱਥੇ ਨੇ ਆਖਿਆ, ਸਰਕਾਰੀ ਫੌਜਦਾਰ ਨੂਰਦੀਨ, ਉਹ ਪੁੱਛਦਾ। ਚੌਧਰੀ ਨੱਥੇ ਦੇ ਪੁੱਤਰ ਨੇ ਆਖਿਆ, ਪਿਤਾ ਜੀ ਕਿਉਂ ਪੁੱਛਦਾ ਆ, ਕਿਉਂ ਚਾਹੁੰਦਾ ਰਾਏ ਸਿੰਘ ਨੂੰ? ਨੱਥੇ ਨੇ ਆਖਿਆ, ਪੁੱਤਰਾ ਅਫਵਾਹਾਂ ਉੱਡ ਗਈਆਂ ਨੇ, ਇਹਦਾ ਪਿਤਾ ਭਾਈ ਮਤਾਬ ਸਿੰਘ, ਉਹਨੇ ਦਿਨ ਦੇਵੀਂ ਮਸੇ ਰੰਗੜ ਮੜਿਆਲਗੇ ਦਾ ਸਿਰ ਵੱਢਿਆ, ਉਹਦੀ ਮੌਤ ਦਾ ਬਦਲਾ ਇਹਨੂੰ ਮਾਰ ਕੇ ਲੈਣਾ ਚਾਹੁੰਦੇ ਆ। ਤੇ ਜੇ ਰਾਏ ਸਿੰਘ ਤੇਰੇ ਕੋਲ ਹੋਵੇ, ਨੂਰਦੀਨ ਤੇਰੇ ਕੋਲ ਮੰਗਦਾ ਹੋਵੇ, ਤੂੰ ਦਵੇਂਗਾ ਕਿ ਨਹੀਂ ਦਵੇਂਗਾ? ਚੌਧਰੀ ਨੱਥੇ ਦੇ ਪੁੱਤ ਨੇ ਆਖਿਆ, ਪਿਤਾ ਜੀ ਇਹ ਤੇ ਸਵਾਲ ਹੀ ਬੇਤੁਕਾ ਆ, ਤੁਸੀਂ ਇਹ ਗੱਲ ਪੁੱਛਣ ਡਏ ਹੋ, ਇਹ ਮੇਰਾ ਭਰਾ ਵਾ, ਜਦੋਂ ਆਫਤ ਬਣ ਜਾਵੇ ਕੋਈ ਆਪਣੇ ਭਰਾ ਨੂੰ ਮਰਦਾ ਛੱਡ ਕੇ ਥੋੜੀ ਜਾਂਦਾ। gurbani ਕਹਿੰਦੀ, ਜੈਸੇ ਰਣ ਮਹਿ ਸਕਾ ਭਰਾਤ, ਜੰਗ ਦੇ ਮੈਦਾਨ 'ਚ ਸਗਾ ਭਰਾ ਜਿੱਥੇ ਖਲੋ ਜਾਣਾ ਉੱਥੇ ਦੋਸਤਾਂ ਮਿੱਤਰਾਂ ਨਹੀਂ ਖਲੋਣਾ। ਤੇ ਖਾਲਸਾ ਜੀ, ਚੌਧਰੀ ਨੱਥੇ ਦਾ ਪੁੱਤ ਕਹਿਣ ਲੱਗਾ, ਪਿਤਾ ਜੀ ਇਹ ਤੇ ਸਵਾਲ ਹੀ ਬੇਤੁਕਾ ਹੋਇਆ, ਜੇ ਰਾਏ ਸਿੰਘ ਮੇਰੇ ਕੋਲ ਹੋਵੇ ਮੈਂ ਜਾਨ ਦਵਾਂਗਾ, ਰਾਏ ਸਿੰਘ ਨਹੀਂ ਦਵਾਂਗਾ। ਚੌਧਰੀ ਨੱਥੇ ਦਾ ਖੂਨ ਉਬਾਲਾ ਖਾ ਗਿਆ। ਉਹਨੇ ਕੰਧ ਥਾਪੜ ਕੇ ਆਖਿਆ, ਪੁੱਤਰਾ ਤੇਰੇ ਕੋਲੋਂ ਇਸੇ ਹੀ ਜਵਾਬ ਦੀ ਉਮੀਦ ਸੀ, ਤੇ ਜਵਾਬ ਆਉਂਦਾ ਵੀ ਕਿਉਂ ਨਾ, ਉਹ ਨੱਥੇ ਦਾ ਪੁੱਤ ਸੀ। ਚੌਧਰੀ ਨੱਥੇ ਨੇ ਆਖਿਆ, ਪੁੱਤਰਾ ਹੁਣ? ਤੇ ਪੁੱਤਰ ਨੇ ਆਖਿਆ, ਪਿਤਾ ਜੀ ਰਾਏ ਸਿੰਘ ਨਹੀਂ ਕਿਸੇ ਨੂੰ ਦੇਣਾ। ਐਦਾਂ ਇਹ ਸਲਾਹਾਂ ਹੀ ਕਰਨ ਡਏ ਸੀ, ਐਨੇ ਚ ਉਹਨੂੰ ਪਿੰਡ ਦਾ ਚੌਂਕੀਦਾਰ ਨੂਰਦੀਨ ਨੇ ਘੱਲਿਆ, ਜਾ ਓਏ ਨੱਥਾ ਸੱਦ ਕੇ ਲਿਆਓ। ਐਨੇ ਚ ਉਹਨੂੰ ਚੌਂਕੀਦਾਰ ਘਰ ਆ ਗਿਆ। ਚੌਂਕੀਦਾਰ ਨੇ ਵੇਖਿਆ ਭਈ ਘਰ ਦੇ ਵਿੱਚ ਚੌਧਰੀ ਨੱਥਾ, ਇੱਕ ਉਹਦਾ ਪੁੱਤਰ, ਇੱਕ ਰਾਏ ਸਿੰਘ, ਇੱਕ ਉਹਦਾ ਭਣੇਵਾਂ, ਚਾਰ ਜਾਣੇ ਘਰ ਸੀ। ਪੰਜਵਾਂ ਆਣ ਪਹੁੰਚਿਆ ਚੌਂਕੀਦਾਰ, ਇਹਨੇ ਵੇਖਿਆ ਸਾਰੇ ਡੂੰਘੀਆਂ ਸੋਚਾਂ 'ਚ ਪਏ ਨੇ। ਚੌਧਰੀ ਨੱਥੇ ਨੇ ਆਖਿਆ, ਚੌਂਕੀਦਾਰਾ ਮੇਰੇ ਤੋਂ ਬਾਅਦ ਹੁਣ ਜਿਹੜਾ ਚੌਧਰੀ ਬਣੇ ਤੂੰ ਉਹਦੇ ਨਾਲ ਚੌਂਕੀਦਾਰਾ ਕਰੀ, ਜਾ ਆਪਣੀ ਜਾਨ ਲੈ ਕੇ ਮੁੜ ਜਾ।
ਚੌਕੀਦਾਰ ਨੇ ਆਖਿਆ, ਨੱਥਿਆ, ਗੱਲ ਚੌਧਰੀਆਂ ਦੀ ਨਹੀਂ ਤੇ ਗੱਲ ਚੌਕੀਦਾਰਾਂ ਦੀ ਨਹੀਂ, ਜਿਹੜਾ ਪ੍ਰੇਮ ਤੇਰੇ ਨਾਲ ਬਣ ਗਿਆ ਆਉਣ ਵਾਲਿਆਂ ਨਾਲ ਬਣੇ ਕਿ ਨਾ ਬਣੇ, ਗੱਲ ਤੇ ਪ੍ਰੇਮ ਦੀ ਵੀ ਆ ਨਾ। ਉਹਨੇ ਆਖਿਆ, ਚੌਧਰੀ ਸਾਹਿਬ, ਤੂੰ ਕੀ ਸੋਚਿਆ, ਮੈਨੂੰ ਆਪਣੀ ਗੱਲ ਦਾ ਜਵਾਬ ਦੇ, ਮੈਨੂੰ ਜਾਣ ਵਾਸਤੇ ਨਾ ਆਖ। ਨੱਥੇ ਨੇ ਆਖਿਆ, ਚੌਕੀਦਾਰਾ, ਮੈਂ ਤੇ ਪ੍ਰਣ ਕਰ ਲਿਆ ਵਾ ਵੀ ਜਾਨ ਦਵਾਂਗੇ, ਰਾਏ ਸਿੰਘ ਨਹੀਂ ਦੇਣਾ, ਤੇ ਜਾ ਜਾ ਕੇ ਅਗਲੇ ਚੌਧਰੀ ਨਾਲ ਆਪਣਾ ਚੌਕੀਦਾਰਾ ਕਰੀ। ਉਹਨੇ ਆਖਿਆ, ਨੱਥਿਆ, ਇਹ ਗੱਲ ਬਣਦੀ ਨਹੀਂ, ਮੈਂ ਤੇਰਾ ਆ, ਜੇ ਤੂੰ ਫੈਸਲਾ ਕਰ ਹੀ ਲਿਆ ਵਾ ਭਈ ਰਾਏ ਸਿੰਘ ਨਹੀਂ ਦੇਣਾ ਤੇ ਮੈਂ ਵੀ ਤੇਰੇ ਨਾਲ ਆ, ਮੈਂ ਵੀ ਵਾਪਸ ਨਹੀਂ ਜਾਣਾ।